ਪਹਿਲਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਕਿੱਥੋਂ ਕਿੱਥੋਂ ਜੁੜੇ ਰਹਿੰਦੇ ਹੋ ਭਰਾਵੋ, ਜਰੂਰ ਕਮੈਂਟ ਕਰਕੇ ਦੱਸਿਓ। ਕਿਵੇਂ ਅਖਬਾਰ ਸਿੰਘ ਜੀ ਢਿੱਲੋਂ ਨਿਊਜ਼ੀਲੈਂਡ ਤੋਂ, ਸ਼ਾਇਦ ਬਾਈ ਨਿਊਜ਼ੀਲੈਂਡ ਜਾਂ ਇੰਗਲੈਂਡ ਤੋਂ, ਜਰੂਰ ਦੱਸਿਓ ਭਰਾਵੋ ਵੀ ਨਿਊਜ਼ੀਲੈਂਡ ਤੋਂ ਜਾਂ ਆਸਟ੍ਰੇਲੀਆ ਤੋਂ, ਸੌਰੀ। ਤੇ ਗੁਰਦੀਪ ਸਿੰਘ ਭੁੱਲਰ ਜੀ, ਹਰਦੇਵ ਸਿੰਘ ਗਿੱਲ ਜੀ, ਮਾਸਟਰ ਸਮਾਲਸਰ ਜੀ ਤੋਂ ਜੁੜੇ ਰਹਿੰਦੇ ਆ, ਚਮਕੌਰ ਸਿੰਘ ਗਿੱਲ ਕੈਨੇਡਾ ਤੋਂ ਜੁੜੇ ਰਹਿੰਦਾ ਹੈਗਾ, ਬਿੰਦਰ ਸਿੰਘ ਮਾਨ ਜੁੜੇ ਰਹਿੰਦੇ ਨੇ। ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਅਗਲੀ ਵੀਡੀਓ ਤੁਹਾਡਾ ਨਾਮ ਲਵਾਂਗੇ। ਇਹ ਬਾਈ ਜੀ ਆਏ ਨੇ ਅੱਜ, ਪਿੰਡ ਇਹਨਾਂ ਦਾ ਰਾਈਆ, ਮੁੰਡੇ ਦਾ ਨਾਮ ਹੈਗਾ ਸੁਖਵੰਦਰ ਸਿੰਘ ਢਿੱਲੋਂ ਤੇ ਮਨਪ੍ਰੀਤ ਸਿੰਘ ਸਿੱਧੂ ਹੈ ਤੇਰਾ ਨਾ, ਮਨਪ੍ਰੀਤ ਸਿੰਘ ਸਿੱਧੂ, ਤੇ ਨਾਲ ਇਧਰ ਮੁੰਡਾ ਖੜਾ ਹੈਗਾ ਹਰਪ੍ਰੀਤ ਬਾਈ, ਹਰਪ੍ਰੀਤ, ਤੇ ਉਧਰ ਮੁੰਡਾ ਖੜਾ ਕੁਲਦੀਪ। ਇਹਨਾਂ ਪਿੰਡ ਰਾਈਆਂ ਹੈਗਾ। ਇਹਨਾਂ ਚੁਰੰਜਾ ਜ਼ੀਰੋ ਪੰਜ ਚੁਰੰਜਾ ਜ਼ੀਰੋ ਪੰਜ ਟਰੈਕਟਰ ਇਹਨਾਂ ਨੂੰ ਦਿੱਤਾ ਹੈਗਾ ਅੱਜ। ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਬੁੱਕ ਕਰਾ ਕੇ ਗਏ? ਹਫਤਾ ਹੋ ਗਿਆ ਨਾ। ਉਹਦੇ ਕੋਈ ਦੇਖਿਆ ਤਾਂ ਨਹੀਂ ਤੁਸੀਂ ਚਲਾ ਚੁੱਕੇ ਹਨਾ? ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਵੀਰੋ, ਵਿੱਚ ਤੁਹਾਡੇ ਵਿੱਚ ਵੀ ਭਰਾ ਹੈਗੇ ਆ। ਕਿਉਂ ਤੁਸੀਂ ਵਿੱਚ ਘਰੇ ਬੈਠੇ ਤੁਸੀਂ ਮੈਨੂੰ ਪਤਾ ਆਨਲਾਈਨ ਬੁਕਿੰਗ ਕਰਵਾ ਦਿੰਦੇ ਹੋ ਕਾਫੀ। ਇਹਦੇ ਵਿੱਚ ਵੀ ਤਿੰਨ ਟਰੈਕਟਰ ਬੁੱਕ ਹੋਏ ਹੋਏ ਸੀਗੇ, ਇੱਕ ਟਰੈਕਟਰ ਉਹਦੇ ਵਿੱਚੋਂ ਬੁਕਿੰਗ ਵਾਲੇ ਦੇ ਵਿੱਚੋਂ ਗਿਆ ਟਰੈਕਟਰ। ਜੇਕਰ ਤੁਸੀਂ ਵੀ WARRIACH TRACTORS ਤੋਂ ਖਰੀਦਣੇ ਆ ਤਾਂ ਤੁਸੀਂ WARRIACH TRACTORS ਨਾਲ ਸੰਪਰਕ ਕਰ ਲਓ ਵੀਰੋ। ਇਹਨਾਂ ਦਾ ਪਿੰਡ ਬਾਈਆਂ ਦਾ ਦੱਸਿਆ ਜੀ ਰਾਈਆ, ਰਾਈਆ ਪਿੰਡ ਇਹਨਾਂ ਦਾ, ਰਾਮਪੁਰੇ ਫੂਲ ਕੋਲੇ, ਡਿਸਟ੍ਰਿਕਟ ਬਠਿੰਡਾ ਚ ਆ। ਜਰੂਰ ਬਾਈ ਵਰਗੇ ਨੂੰ ਵਧਾਈਆਂ ਦਿਓ, ਚੁਰੰਜਾ ਜ਼ੀਰੋ ਪੰਜ ਜੌਂਡੀਅਰ ਲੈ ਕੇ ਚੱਲੇ ਆ। ਜੇਕਰ ਤੁਸੀਂ ਵੀ ਕੋਈ ਵੀ ਟਰੈਕਟਰ ਖਰੀਦਣਾਗਾ, WARRIACH TRACTORS ਨਾਲ ਸੰਪਰਕ ਕਰਿਓ ਜਰੂਰ। ਵੀਰ ਨੂੰ ਕਿਹੜੇ ਕਿਹੜੇ ਭਰਾ ਇਹਨੂੰ ਜਾਣਦੇ ਬਾਈ ਨੂੰ, ਜਰੂਰ ਇਹਨੂੰ ਵਧਾਈਆਂ ਦਿਓ, ਕਿਹੜੇ ਨਹੀਂ ਜਾਣਦੇ ਉਹ ਵੀ ਜਰੂਰ ਦਿਓ। ਬਹੁਤ ਬਹੁਤ ਵਧਾਈਆਂ ਵੀਰ ਨੂੰ, ਬਹੁਤ ਬਹੁਤ ਵਧਾਈਆਂ। ਤੁਸੀਂ ਵੀ ਕਮੈਂਟਾਂ 'ਚ ਵਧਾਈਆਂ ਦਿਓ। ਬੜੋ ਚਾਬੀ।
ਵਧਾਈਆਂ ਬਾਈ ਤੁਹਾਨੂੰ।
ਚੁਰੰਜਾ ਜ਼ੀਰੋ ਪੰਜ ਚੁਰੰਜਾ ਜ਼ੀਰੋ ਪੰਜ ਆਹ ਟਰੈਕਟਰ ਵੀਰ ਅੱਗੇ ਲੈ ਕੇ ਚੱਲੇ ਨੇ। ਗੁਰਦੀਪ ਸਿੰਘ ਭੁੱਲਰ ਜੀ ਦਾ ਨਾਮ ਧੰਨਵਾਦ। ਗੁਰਪ੍ਰੀਤ ਸਿੰਘ ਇਟਲੀ, ਇਟਲੀ ਜੀ ਜੁੜੇ ਰਹਿੰਦੇ, ਬਹੁਤ ਧੰਨ ਗੁਰਪ੍ਰੀਤ ਸਿੰਘ ਇਟਲੀ, ਬਹੁਤ ਬਹੁਤ ਧੰਨਵਾਦ ਬਾਈ ਦਾ। ਤੇ ਆਪਣੇ ਕੋਲ ਸਵਰਾਜ, ਅੱਜ ਤੁਹਾਨੂੰ ਜੌਂਡੀਅਰ ਹੀ ਦਿਖਾਉਣੇ ਆ। ਸਵਰਾਜ ਬਹੁਤ ਗਿਣਤੀ ਸਵਰਾਜ ਆਏ ਹੋਏ ਆਪਣੇ ਕੋਲੇ, ਪੰਦਰਾਂ ਮਾਡਲ ਤੋਂ ਲੈ ਕੇ ਬਾਈ ਮਾਡਲ ਤੱਕ ਆਇਆ। ਤੋਂ ਬਾਅਦ ਆਪਣੇ ਕੋਲੇ ਤੋਂ ਬਾਅਦ ਆਏ ਹੋਏ ਬਵੰਜਾ ਦਸ, ਬਵੰਜਾ ਦਸ ਹੈਗੇ ਕਿਹੜੇ ਬਾਈ ਮਾਡਲ ਆਪਣੇ ਕੋਲੇ ਹੈਗੇ ਆ, ਤੇਈ ਮਾਡਲ ਟਰੈਕਟਰ ਹੈਗੇ ਆ ਤੇ ਪੱਚੀ ਮਾਡਲ ਟਰੈਕਟਰ ਹੈਗੇ ਆ। ਬਿਲਕੁਲ ਨਵੇਂ ਨਵੇਂ ਟਰੈਕਟਰ ਆ ਵੀਰੋ। ਕੋਈ ਆਪਾਂ ਸਕੀਮ 'ਚ ਕਿਸੇ ਟਰੈਕਟਰ ਦੇ ਟਾਇਰ ਨਵੇਂ ਪਾ ਦਿੰਦੇ ਆ, ਜਿਵੇਂ ਇਕੱਠੇ ਟਾਇਰ ਲਏ ਹੋਏ ਸੀ, ਆ ਦੇਖੋ ਇਹਦੇ ਨਵੇਂ ਟਾਇਰ ਠੋਕਦੇ ਜਿਵੇਂ ਆਪਾਂ। ਤੇ ਅੱਗੇ ਆਹ ਬਾਈ ਮਾਡਲ ਖੜਾ ਹੈਗਾ, ਆਹ ਬਾਈ ਮਾਡਲ, ਆਹ ਪੱਚੀ ਮਾਡਲ ਖੜਾ ਹੈਗਾ। ਪੱਚੀ ਮਾਡਲ ਟਰੈਕਟਰ ਆ ਵੀਰੋ, ਜਮਾ ਨਵਾਂ ਟਰੈਕਟਰ ਆ। ਐ ਮੰਨ ਲਓ ਜੇ ਤੁਸੀਂ ਏਜੰਸੀ ਚੋਂ ਲੈਣ ਜਾਓਗੇ, ਏਜੰਸੀ ਨਾਲੋਂ ਸਵਾ ਲੱਖ ਰੁਪਈਆ ਸਸਤਾ ਟਰੈਕਟਰ ਦੇਵਾਂਗੇ। ਜਮਾ ਨਵਾਂ ਟਰੈਕਟਰ ਆ, ਪੱਚੀ ਮਾਡਲ ਆ। ਜੇਕਰ ਤੁਸੀਂ ਏਜੰਸੀ 'ਤੇ ਜਾਓਗੇ, ਏਜੰਸੀ ਰੇਟ ਪਤਾ ਕਰਕੇ ਆਇਓ, ਸਵਾ ਲੱਖ ਰੁਪਈਆ ਟਰੈਕਟਰ ਏਜੰਸੀ ਦੇ ਰੇਟ ਨਾਲੋਂ ਸਸਤਾ ਲੈ ਜਿਓ, ਕਿੰਨੇ ਦਾ ਤੁਹਾਨੂੰ ਏਜੰਸੀ ਵਾਲੇ ਦਿੰਦੇ ਨੇ। ਤੇ ਉਸ ਤੋਂ ਬਾਅਦ ਬਵੰਜਾ ਦਸ, ਬਵੰਜਾ ਦਸ ਦੋ ਹਜ਼ਾਰ ਤੇ ਇਹ ਟਰੈਕਟਰ ਹੈਗਾ ਗਾ ਬਾਈ ਮਾਡਲ, ਇਹ ਵੀ ਬਾਈ ਮਾਡਲ ਆ, ਉਧਰ ਵੀ ਬਾਈ ਮਾਡਲ ਖੜਾ ਹੈਗਾ, ਇੱਕ ਤੇਈ ਮਾਡਲ, ਦੋ ਬਾਈ ਮਾਡਲ ਸਾਡੇ ਕੋਲੇ, ਇੱਕ ਸਾਡੇ ਕੋਲੇ ਤੇਈ ਮਾਡਲ ਟਰੈਕਟਰ ਬਵੰਜਾ ਦਸ ਹੈਗੇ ਨੇ। ਹੋਰ ਵੀ ਬਹੁਤ ਵੱਡੇ ਵੱਡੇ ਟਰੈਕਟਰ ਖੜੇ ਨੇ, ਜਿਵੇਂ ਇੱਧਰ ਖੜੇ ਆ ਦੇਖੋ ਸੱਤ ਸੌ ਪਚਵੰਜਾ ਖੜੇ ਨੇ ਚਾਰ ਬਾਈ ਚਾਰ ਚ ਦੋ ਟਰੈਕਟਰ ਸਾਡੇ ਕੋਲ ਸੱਤ ਸੌ ਪਚਵੰਜਾ ਨੇ ਵੀਰੋ ਇਹਦੇ ਨਾਲ ਦੇ। ਆਹ ਅਰਜਨ ਅਰਜਨ ਸੈਂਟਰ ਗੇਅਰ ਵਾਲੀ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ, ਪੂਰਨ ਯੋਗ ਮੰਗ ਰਹਿੰਦੀ ਆ ਵੀ ਸੈਂਟਰ ਗੇਅਰ 'ਚ ਕੋਈ ਟਰੈਕਟਰ ਹੋਵੇ ਤਾਂ ਸੈਂਟਰ ਗੇਅਰ 'ਚ ਇਹ ਵੀ ਖੜਾ ਗਾ, ਪ੍ਰੀਤ ਖੜਾ ਗਾ ਇੱਧਰ ਸੈਂਟਰ ਗੇਅਰ ਵਾਲਾ, ਹਰੇਕ ਪ੍ਰਕਾਰ ਦੀ ਟਰੈਕਟਰ ਖੜਾ, ਸੱਤ ਸੌ ਚੁਤਾਲੀ ਖੜਾ, ਅਰਜਨ ਨੋਵੋ ਖੜੇ ਨੇ, ਹੌਲੈਂਡ ਖੜੇ ਨੇ ਤੇ ਸਪੈਸ਼ਲ ਐਡੀਸ਼ਨ ਉਧਰ ਖੜਾ ਗਾ ਤੇ ਵਰਲਡ ਟਰੈਕ ਖੜਾ ਗਾ, ਸੋਨਾਲੀਕਾ ਵਰਲਡ ਟਰੈਕ ਖੜਾ, ਸੋਨਾਲੀਕਾ ਸੱਤ ਸੌ ਪੰਜਾਹ ਖੜਾ ਗਾ। ਬਹੁਤ ਗਿਣਤੀ 'ਚ ਟਰੈਕਟਰ ਬ੍ਰਾਂਡ ਟਰੈਕਟਰ ਜਦੋਂ ਹਰ ਰੋਜ਼ ਆਉਂਦੇ ਰਹਿੰਦੇ ਨੇ ਬਈ ਭਰਾਵੋ, ਇਹ ਹਰ ਰੋਜ਼ ਹੀ ਜਾਂਦੇ ਰਹਿੰਦੇ ਨੇ। ਇਹ ਟਰੈਕਟਰ ਅੱਠਵੇਂ ਮਹੀਨੇ ਦੇ ਬਾਈ ਦਾ ਗਾ ਤੇ ਇਹ ਇੱਧਰ ਦੋ ਹਜ਼ਾਰ ਤੇਈ ਦਾ ਗਾ ਟਰੈਕਟਰ, ਇੱਧਰ ਦੋ ਹਜ਼ਾਰ ਬਾਈ ਦੀ ਇਹ ਟਰੈਕਟਰ ਖੜਾ ਗਾ ਤੇ ਇੱਧਰ ਦੋ ਹਜ਼ਾਰ ਤੇਈ ਮਾਡਲ ਖੜਾ ਗਾ। ਕੋਈ ਵੀ ਟਰੈਕਟਰ ਖਰੀਦਣੇ ਤੁਸੀਂ WARRIACH TRACTORS ਨਾਲ ਸੰਪਰਕ ਕਰ ਲਓ, ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰੋ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ। ਆਹ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਚੁਰਾਨਵੇਂ ਸਤਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ ਵੀਰੋ। ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ ਹੋ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।